ਜ਼ਿੰਦਗੀ 'ਚ ਜੇ ਉਦਾਸ ਹੋ ਬਈ, ਆਹ ਫਿਲਮ ਜ਼ਰੂਰ ਦੇਖਿਓ। ਹਾਲੀਵੁੱਡ ਫਿਲਮ ਹੈ Good will hunting. ਇਸ ਵਿੱਚ ਹੰਟਿੰਗ ਨਾਂ ਦਾ ਇੱਕ 20-22 ਸਾਲ ਦਾ ਮੁੰਡਾ ਹੁੰਦਾ ਹੈ, ਜੋ ਹਮੇਸ਼ਾ ਸ਼ਰਾਬ ਪੀਂਦਾ, ਨਸ਼ੇ ਕਰਦਾ ਤੇ ਮਾਰ ਕੁੱਟ ਕਰਦਾ ਹੈ ਤੇ ਜਿਹਦਾ ਆਪਣੀ ਜ਼ਿੰਦਗੀ 'ਚ ਕੋਈ ਆਦਰਸ਼ ਨਹੀਂ। ਫਿਲਮ ਦੇ ਇੱਕ ਸੀਨ ਵਿੱਚ ਅਸੀਂ ਵੇਖਦੇ ਹਾਂ ਕਿ ਪ੍ਰੋਫੈਸਰ ਯਾਰਡ MIT university ਦੇ ਨੋਟਿਸ ਬੋਰਡ ਉੱਪਰ ਇੱਕ ਸਵਾਲ ਲਿਖ ਕੇ ਲਾਉਂਦੇ ਹਨ ਤੇ ਉਹ ਆਪਣੇ ਸਟੂਡੈਂਟਾਂ ਨੂੰ ਕਹਿੰਦੇ ਹਨ ਕਿ ਸਮੈਸਟਰ ਖਤਮ ਹੋਣ ਤੱਕ ਜੋ ਵੀ ਵਿਦਿਆਰਥੀ ਇਸ ਥਿਉਰਮ ਨੂੰ ਹੱਲ ਕਰ ਲਵੇਗਾ, ਉਸ ਵਿਅਕਤੀ ਦਾ ਨਾਮ MIT university ਦੇ ਬਿਹਤਰੀਨ ਸਟੂਡੈਂਟਾਂ ਵਿੱਚ ਦਰਜ ਕੀਤਾ ਜਾਵੇਗਾ ਤੇ ਇਸ ਲਈ ਉਸ ਨੂੰ ਸ਼ਾਬਾਸ਼ੀ ਵੀ ਦਿੱਤੀ ਜਾਵੇਗੀ ਤੇ ਉਸ ਦਾ ਨਾਮ ਫੀਲਡ ਮੈਡਲ ਲਈ ਰੈਕਮੈਂਡ ਕੀਤਾ ਜਾਵੇਗਾ। ਇਸੇ ਯੂਨੀਵਰਸਿਟੀ ਵਿੱਚ ਬਿਲ ਹੰਟਿੰਗ ਸਫਾਈ ਕਰਮਚਾਰੀ ਦੇ ਤੌਰ ਤੇ ਕੰਮ ਕਰਦਾ ਹੈ ਤੇ ਜਦੋਂ ਅਗਲੇ ਦਿਨ ਉਹ ਸਫਾਈ ਕਰਮਚਾਰੀ ਦੇ ਤੌਰ ਤੇ ਜਾਂ ਸਫਾਈ ਕਰਨ ਲਈ ਯੂਨੀਵਰਸਿਟੀ ਵਿੱਚ ਜਾਂਦਾ ਹੈ, ਤਾਂ ਉੱਥੇ ਉਹ ਉਸ ਸਵਾਲ ਨੂੰ ਹੱਲ ਕਰਦਾ ਹੈ। ਇਹ ਸਵਾਲ ਦੇ ਹੱਲ ਨੂੰ ਦੇਖ ਕੇ ਪ੍ਰੋਫੈਸਰ ਯਾਰਡ, ਜੋ ਕਿ ਯੂਨੀਵਰਸਿਟੀ ਦੇ ਪ੍ਰੋਫੈਸਰ ਹਨ, ਉਹ ਹੈਰਾਨ ਹੋ ਜਾਂਦੇ ਹਨ, ਕੋਈ ਵਿਅਕਤੀ ਇੰਨੇ ਘੱਟ ਸਮੇਂ ਵਿੱਚ ਇਸ ਥਿਉਰਮ ਨੂੰ ਕਿਵੇਂ ਹੱਲ ਕਰ ਸਕਦਾ ਹੈ, ਜੇ ਇਸ ਥਿਉਰਮ ਨੂੰ MIT university ਦੇ ਪ੍ਰੋਫੈਸਰ ਵੀ ਹੱਲ ਨਹੀਂ ਕਰਦੇ। ਪਰ ਬਿਲ ਹੰਟਿੰਗ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਇਹਨਾਂ ਚੀਜ਼ਾਂ ਨੂੰ ਨੋਰਮਲ ਸਮਝਦਾ ਹੈ ਤੇ ਸਿਰਫ ਅੰਕਾਂ ਦੀ ਖੇਡ ਹੀ ਦੇਖਦਾ ਹੈ। ਉਸ ਦਾ ਮੁੱਖ ਕੰਮ ਲੜਨਾ, ਨਸ਼ੇ ਕਰਨੇ ਤੇ ਸ਼ਰਾਬਾਂ ਪੀਣਾ ਹੀ। ਅਗਲੇ ਸੀਨ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਯੂਨੀਵਰਸਿਟੀ ਦੇ ਪ੍ਰੋਫੈਸਰ ਇੱਕ ਥਿਉਰਮ ਹੋਰ ਲਿਖ ਕੇ ਨੋਟਿਸ ਬੋਰਡ ਉੱਪਰ ਲਾਉਂਦੇ ਹਨ ਤਾਂ ਕਿ ਵਿਦਿਆਰਥੀ ਉਹਨਾਂ ਨੂੰ ਹੱਲ ਕਰ ਲੈਣ। ਪਰ ਇਸ ਵਾਰ ਵੀ ਇਸ ਤਰ੍ਹਾਂ ਹੀ ਹੁੰਦਾ ਹੈ, ਥਿਉਰਮ ਬਿਲ ਹੰਟਿੰਗ ਹੱਲ ਕਰ ਦਿੰਦਾ ਹੈ ਸਭ ਤੋਂ ਪਹਿਲਾਂ ਤੇ MIT university ਦਾ ਪ੍ਰੋਫੈਸਰ ਇਸ ਵਾਰ ਉਸ ਨੂੰ ਸਵਾਲ ਨੂੰ ਹੱਲ ਕਰਦੇ ਹੋਏ ਦੇਖ ਲੈਂਦਾ ਹੈ ਤੇ ਉਹ ਉੱਥੋਂ ਭੱਜ ਆਉਂਦਾ ਹੈ ਤਾਂ ਕਿ ਉਸ ਨੂੰ ਕੋਈ ਵੇਖ ਨਾ ਲਵੇ। ਪ੍ਰੋਫੈਸਰ ਯਾਰਡ ਇਸ ਵਾਰ ਉਸ ਨੂੰ ਵੇਖ ਲੈਂਦਾ ਹੈ ਤੇ ਪਰ ਉਹ ਉਸਦੇ ਹੱਲ ਕੀਤੇ ਹੋਏ ਸਵਾਲ ਨੂੰ ਦੇਖ ਕੇ ਹੈਰਾਨ ਹੁੰਦਾ ਹੈ। ਉਹ ਹੈਰਾਨ ਹੁੰਦਾ ਹੈ, ਕੋਈ ਵਿਅਕਤੀ ਇੰਨਾ ਜੀਨੀਅਸ ਕਿਵੇਂ ਹੋ ਸਕਦਾ ਹੈ ਕਿ ਇੰਨੇ ਘੱਟ ਸਮੇਂ ਵਿੱਚ ਕੋਈ ਸਵਾਲ ਨੂੰ ਹੱਲ ਕਰ ਲਵੇ। ਇਸ ਦੀ ਇੱਕ ਹੋਰ ਉਦਾਹਰਨ ਇਹ ਆ ਕਿ ਉਸਦੀ ਮਹਿਲਾ ਮਿੱਤਰ ਜੋ ਉਸਨੂੰ ਮਿਲਣ ਆਉਂਦੀ ਹੈ, ਉਹ ਕਹਿੰਦੀ ਹੈ ਵੀ ਮੇਰਾ ਕੈਮਿਸਟਰੀ ਦੇ ਸਵਾਲ ਰਹਿੰਦੇ ਨੇ, ਵੀ ਕੋਈ ਜੇ ਹੱਲ ਕਰ ਦੇਵੇ ਤਾਂ ਮੈਂ ਵਧੀਆ ਰਹੂੰਗੀ। ਇਸ 'ਤੇ ਬਿਲ ਹੰਟਿੰਗ ਕਹਿੰਦਾ ਵੀ ਕੋਈ ਵੱਡੀ ਗੱਲ ਨਹੀਂ ਹੈ, ਮੈਂ ਹੱਲ ਕਰ ਦੂੰਗਾ। ਇਸਦੀ ਦੋਸਤ ਕਹਿੰਦੀ ਹੈ ਵੀ ਤੂੰ ਅਨਪੜ੍ਹ ਆ, ਵੀ ਤੂੰ ਕਿਵੇਂ ਹੱਲ ਕਰਦੇ ਆ? ਉਹ ਕਹਿੰਦਾ ਕੈਮਿਸਟਰੀ ਪੜ੍ਹਦਾ ਗਾ, ਕੈਮਿਸਟਰੀ ਪੜ੍ਹਨਾ ਮੇਰਾ ਸ਼ੌਂਕ ਆ। ਤਾਂ ਉਹ ਕਹਿੰਦੀ ਵੀ ਕੈਮਿਸਟਰੀ ਕੋਈ ਸ਼ੌਂਕ ਨੂੰ ਥੋੜ੍ਹੀ ਪੜ੍ਹਦਾ ਹੁੰਦਾ, ਕੈਮਿਸਟਰੀ ਸ਼ੌਂਕ ਨੂੰ ਪੜ੍ਹਨ ਵਾਲੀ ਚੀਜ਼ ਨਹੀਂ ਹੈ।
ਫਿਲਮ ਦੇ ਅਖੀਰ 'ਤੇ ਜੇ ਮੈਂ ਤੁਹਾਨੂੰ ਦੱਸਾਂ ਤਾਂ ਕਹਿੰਦੇ ਨੇ ਵੀ ਚੰਗਾ ਮਿੱਤਰ ਆ ਜਿਹੜਾ ਹੈ ਨਾ, ਆਪਦੇ ਦੋਸਤ ਨੂੰ ਚੰਗੀ ਸੇਧ ਹੀ ਦਿੰਦਾ ਹੁੰਦਾ ਗਾ। Will hunting ਦਾ ਦੋਸਤ ਕਹਿੰਦਾ, ਯਾਰ ਵੀ ਤੂੰ ਸਾਡੇ ਨਾਲ ਰਹਿ ਕੇ ਆਪਦੇ ਸਮੇਂ ਦੀ ਬਰਬਾਦੀ ਨਾ ਕਰ, ਤੂੰ ਜੀਨੀਅਸ ਬੰਦਾ। ਅਸੀਂ ਸ਼ਰਾਬਾਂ, ਨਸ਼ੇ ਪੱਤੇ ਕਰਨੇ ਜਾਂ ਲੜਾਈ ਝਗੜਾ ਕਰਨਾ, ਇਹ ਸਾਡੇ ਲਈ ਵਧੀਆ ਲੱਗਦਾ, ਤੇਰੇ ਲਈ ਵਧੀਆ ਨਹੀਂ ਲੱਗਦਾ। ਤੂੰ ਆਪਦਾ ਕੰਮ ਕਰ, ਤੂੰ ਜੀਨੀਅਸ ਬੰਦਾ, ਇਹ ਤੂੰ ਦੁਨੀਆ ਨੂੰ ਸੇਧ ਦੇ ਸਕਦਾ। ਇਸ ਤਰ੍ਹਾਂ ਦੀ ਇਹ ਫਿਲਮ ਆ। ਜੇ ਜ਼ਿੰਦਗੀ 'ਚ ਤੁਸੀਂ ਉਦਾਸ ਹੋਵੋਗੇ ਨਾ, ਤਾਂ ਮੈਂ 100% ਲਿਖ ਕੇ ਦਿੰਦਾ, ਤੁਸੀਂ ਇਹ ਫਿਲਮ ਦੇਖ ਲਿਓ ਬਾਈ, ਤੁਹਾਡਾ ਯਾਰ ਪੋਜੀਟਿਵ ਥੋਟ ਮਿਲਣਗੇ ਤੁਹਾਨੂੰ। ਤੁਹਾਨੂੰ ਲੱਗੂ ਯਾਰ ਵੀ ਹਾਂ, ਅਸੀਂ ਵਧੀਆ ਚੀਜ਼ ਦੇਖੀ ਆ, ਸਾਨੂੰ ਕੁਛ ਵਧੀਆ ਸਿੱਖਣ ਨੂੰ ਮਿਲਿਆ। ਮੈਂ ਚਾਹੁੰਦਾ ਵੀ ਹਰੇਕ ਪੰਜਾਬੀ, ਠੀਕ ਆ, ਆਪ ਵੀ ਦੇਖੇ, ਆਪਣੇ ਬੱਚਿਆਂ ਨੂੰ ਵੀ ਦਿਖਾਵੇ ਅਤੇ ਹੋਰ ਸਾਰਿਆਂ ਨੂੰ ਇਹ ਫਿਲਮ ਦਿਖਾਵੇ ਤਾਂ ਕਿ ਉਹ ਵਧੀਆ ਸੇਧ ਲੈ ਸਕਣ। ਧੰਨਵਾਦ।